ਅੱਛਾ, ਮੈਨੂੰ ਨਾ ਯਾਦ ਆ ਗਈ ਇੱਕ ਤੁਹਾਡੀ ਚੀਜ਼ ਕਿ ਤੁਸੀਂ ਨਾ ਗੱਲ ਕਰ ਰਹੇ ਸੀ ਕਿਸੇ ਇੰਟਰਵਿਊ ਦੇ ਵਿੱਚ ਕਿ Sharry Mann ਵਾਂਗ ਨਾ ਤੁਹਾਡਾ ਵੀ ਦਿਲ ਉਵੇਂ ਕਿ ਮੂੰਹ ਫਟੋ, ਹਰ ਚੀਜ਼ ਜੋ ਅੰਦਰ ਆ ਉਹੀ ਬਾਹਰ ਹੁੰਦੀ ਹੈ, ਜਿਵੇਂ ਦੇ ਉਹ ਨੇ ਉਵੇਂ ਦੇ ਹੀ ਤੁਸੀਂ ਹੋ।
<laughs>
ਉਹਨਾਂ ਦੇ ਬਾਰੇ ਥੋੜਾ ਦੱਸੋ।
ਸ਼ੈਰੀ ਭਾਜੀ, ਉਹ ਹਾਂ, ਉਹ ਵੀ ਬਹੁਤ ਵਧੀਆ ਇਨਸਾਨ ਹੈ ਉਹ ਬੰਦਾ। ਉਹ ਲੋਕਾਂ ਲਈ, ਉਹ ਪਤਾ ਨਹੀਂ ਕਿਉਂ ਲੋਕੀ ਉਹਨਾਂ ਨੂੰ ਸ਼ਰਾਬ ਨਾਲ ਬਹੁਤ ਰਿਲੇਟ ਕਰਨ ਲੱਗ ਗਏ। ਉਹ ਇਦਾਂ ਦਾ ਬੰਦਾ ਨਹੀਂ, ਉਹ ਉਹ ਬਹੁਤ ਨਾਈਸ ਡਰਿੰਕਰ ਹੈ, ਬਹੁਤ ਮਤਲਬ ਜੈਂਟਲ ਤਰੀਕੇ ਨਾਲ ਪੀਂਦੇ ਨੇ।
ਹੂੰ
ਉਹ ਕਦੇ ਕਦੇ ਵੈਸੇ ਉਹ ਮੂਡ 'ਚ ਹੁੰਦੇ ਨੇ, ਉਹ ਲਾਈਵ ਹੋ ਜਾਂਦੇ ਆ, ਕੁਝ ਹਨਾ ਗੱਲਾਂ ਕਰ ਲੈਂਦੇ ਆ, but he is very gentle. ਤੇ ਮਤਲਬ ਮਤਲਬ ਉਹ ਉਹ ਬੰਦੇ ਵਰਗਾ ਜੈਂਟਲਮੈਨ ਨਹੀਂ ਹੈ ਮੈਂ ਦੇਖਿਆ ਕੋਈ।
ਹੂੰ
ਤੇ ਉਹ ਉਹਨੂੰ ਉਹਨਾਂ ਨੂੰ ਪਤਾ ਔਰ ਉਹ ਉਹਨਾਂ ਨੂੰ ਮੈਨਰਸ ਬਹੁਤ ਨੇ ਤੇ ਉਹਨਾਂ ਨੂੰ ਵੱਡੇ ਛੋਟੇ ਨਾਲ ਕਿਵੇਂ ਪਿਆਰ ਰੱਖਣਾ ਹੈ, ਇੱਜ਼ਤ ਕਰਨੀ ਹੈ ਵੱਡੇ ਦੀ, ਛੋਟੇ ਨੂੰ ਕਿਵੇਂ ਪਿਆਰ ਦੇਣਾ ਹੈ, ਉਹਨਾਂ ਨੂੰ ਸਭ ਪਤਾ।
ਜੀ।
He is very humble, very talented. ਤੇ ਉਹਨਾਂ ਦਾ ਮਤਲਬ ਮੈਂ ਮੈਂ ਕਿੱਦਾਂ ਕਹਾਂ ਵੀ ਉਹ ਹੀ ਇਜ਼ ਮਤਲਬ ਫੁੱਲ ਆਫ ਲਾਈਫ ਤੇ ਫੁੱਲ ਆਫ ਹਾਰਟ। ਤੇ ਉਹਨਾਂ ਦਾ ਮਤਲਬ ਵੀ ਇਦਾਂ ਕਿ ਵੀ ਉਹ ਵੀ ਦਿਲ ਦਾ ਹੀਰਾ ਬੰਦਾ ਉਹ ਵੀ, Sharry Mann ਵੀ।
ਜੀ।
ਸੋ ਇਸ ਕਰਕੇ ਉਹਨਾਂ ਨਾਲ ਵੀ ਬਹੁਤ ਪਿਆਰ ਆ। ਉਹਨਾਂ ਨੇ ਸਾਡੀ ਯਾਰ ਜਿਗਰੀ ਕਸੂਤੀ ਡਿਗਰੀ ਨੂੰ ਬਹੁਤ ਪਿਆਰ ਦਿੱਤਾ ਤੇ ਉਹਨਾਂ ਨੇ ਬਿਨਾਂ ਸਾਡੇ ਕਹੇ ਕਿਨੇ ਉਹਨਾਂ ਨੇ ਕੋਈ ਸਾਨੂੰ ਚਾਰਜ ਨਹੀਂ ਕੀਤਾ, ਕਿਉਂਕਿ ਅਸੀਂ ਸਾਰੇ ਨਵੇਂ ਸੀਗੇ।
ਹੂੰ
ਰੈਬੀ ਨਵਾਂ ਡਾਇਰੈਕਟਰ ਸੀਗਾ ਤੇ ਪੁਖਰਾਜ ਨੇ ਆਪਣਾ ਉਹ ਵੈਬ ਸੀਰੀਜ਼ 'ਚ ਡੈਬਿਊ ਕਰਨਾ ਸੀਗਾ ਤੇ ਪੁਖਰਾਜ ਪਹਿਲਾਂ ਕਾਫੀ ਕੰਮ ਕਰ ਚੁੱਕਿਆ ਸੀਗਾ।
ਹੂੰ
ਸੋ ਇਸ ਕਰਕੇ ਉਦੋਂ ਸ਼ੈਰੀ ਭਾਜੀ ਨੇ ਸਾਨੂੰ ਬਹੁਤ ਸਪੋਰਟ ਕੀਤਾ, ਕਿਉਂਕਿ ਅਸੀਂ ਸਾਰੇ ਨਵੇਂ ਸੀ, ਸਾਰੇ ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ ਉਦੋਂ।
ਹੂੰ ਹੂੰ
ਬਟ ਯਾਰ ਜਿਗਰੀ ਕਸੂਤੀ ਡਿਗਰੀ ਵੇਲੇ ਸਾਨੂੰ ਸ਼ੈਰੀ ਵੀਰੇ ਨੇ ਸਪੋਰਟ ਕੀਤਾ। ਜਦੋਂ ਉਹਨਾਂ ਨੇ ਸਪੋਰਟ ਕੀਤਾ, ਫਿਰ ਲੋਕਾਂ ਨੇ ਦੇਖਣਾ ਸ਼ੁਰੂ ਕੀਤਾ, ਯਾਰ ਕੀ ਚੀਜ਼ ਆ ਦੇਖੀਏ। ਉਹਨਾਂ ਦੀ ਵਜ੍ਹਾ ਤੋਂ ਫਿਰ ਐਕਸਟਰਾ ਹਿੱਟ ਮਿਲ ਗਿਆ ਸਾਡੇ ਵੈਬ ਸੀਰੀਜ਼ ਨੂੰ।
ਵੈਬ ਸੀਰੀਜ਼ ਨੂੰ ਜੀ।
ਤੇ ਉਹ ਉਹ ਵੀ ਅੱਛੀ ਜਰਨੀ ਸੀਗੀ ਇੱਕ ਸ਼ੈਰੀ ਵੀਰੇ ਨਾਲ। ਉਹ ਇੱਕ ਅੱਛਾ ਮੂਮੈਂਟ, ਇੱਕ ਅੱਛੀ ਮੈਮਰੀ ਸੀਗੀ ਉਹਨਾਂ ਨਾਲ।
ਹੂੰ
ਤੇ ਜਦੋਂ ਵੀ ਮੈਂ ਮਿਲਦਾ ਹੁੰਦਾ ਸ਼ੈਰੀ ਬਾਈ ਨੂੰ, ਇਹ ਕਹਿੰਦਾ ਹੁੰਦਾ ਕਿ ਬਾਈ ਤੁਸੀਂ ਬਹੁਤ ਯਾਰ ਤੁਸੀਂ ਸਾਡੇ ਲਈ ਬਹੁਤ ਕੀਤਾ। ਉਹ ਕਹਿੰਦਾ ਨਹੀਂ ਯਾਰ ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਕੁਛ ਨਹੀਂ ਕੀਤਾ। ਬਟ ਉਹ ਬਹੁਤ ਹੰਬਲ ਇਨਸਾਨ ਹੈ ਤੇ ਉਹ ਲੋਕੀ ਉਹਨਾਂ ਨੂੰ ਜਿਸ ਤਰ੍ਹਾਂ ਇੱਕ ਉਹ ਦਿੰਦੇ ਨਾ ਸ਼ਰਾਬ ਨਾਲ ਰਿਲੇਟ ਕਰਦੇ ਨੇ, ਹਾਂ ਪਰਸੈਪਸ਼ਨ ਉਹਨਾਂ ਨੇ ਬਣਾਈ ਆ ਉਹਨਾਂ ਦਾ।
ਹੂੰ ਇੱਕ ਪਰਸੈਪਸ਼ਨ ਬਣਾਈ ਹੋਈ ਲੋਕਾਂ ਨੇ ਸ਼ਾਇਦ।
ਪਰ ਲੋਕਾਂ ਦਾ ਪਰਸਪੈਕਟਿਵ ਇਹ ਹੁੰਦਾ ਨਾ ਕਿ ਯਾਰ ਹਾਂ ਉਹ ਮੀਮਸ ਨਾਲ ਵੀ ਹੋ ਜਾਂਦਾ ਵੀ ਮੀਮਸ ਜਿਹੜੇ ਜਿਹੜੇ ਪੇਜਸ ਹੁੰਦੇ ਆ ਮੀਮਾਂ ਵਾਲੇ, ਉਹ ਵੀ ਕੁਛ ਨਾ ਕੋਈ ਮਜ਼ਾਕ ਕਰਦੇ ਰਹਿੰਦੇ ਨੇ ਹਨਾ ਸ਼ਰਾਬ ਨੂੰ ਲੈ ਕੇ, ਸ਼ੈਰੀ ਬਾਈ ਨੂੰ ਲੈ ਕੇ। ਸੋ ਇਸ ਕਰਕੇ ਉਹ ਪਰ ਉਹਨਾਂ ਨਾਲੋਂ ਵਧੀਆ ਬੰਦਾ ਮੈਂ ਦੇਖਿਆ ਨਹੀਂ ਕਿਤੇ।
ਹੂੰ
ਉਹ ਵੀ ਬਹੁਤ ਵਧੀਆ ਬੰਦਾ। ਇੰਡਸਟਰੀ ਦੇ ਵਿੱਚ ਬਹੁਤ ਘੱਟ ਐਸੇ ਲੋਕ ਨੇ ਜਿਹੜੇ ਹੀਰੇ ਨੇ ਦਿਲ ਦੇ, ਤੇ ਬਹੁਤ ਘੱਟ ਐਸੇ ਬੰਦੇ ਨੇ।
ਜੀ।
ਬਟ ਮੈਂ ਇਹ ਦੇਖਿਆ ਕਿ ਕਰਨ ਦੇਖਿਆ, ਸ਼ੈਰੀ ਵੀਰਾ ਦੇਖਿਆ, ਇੱਕ ਦੋ ਜਾਣੇ ਹੋਰ ਨੇ ਮੇਰੇ ਭਰਾ, ਉਹਨਾਂ ਨੂੰ ਉਹਨਾਂ ਦਾ ਮਤਲਬ ਵੀ ਤੁਸੀਂ ਲਾ ਲਓ ਸ਼ੈਰੀ ਵੀਰੇ ਦਾ ਸੁਭਾਅ ਇੱਦਾਂ ਦਾ, ਹੀ is a family ਮੈਨ, ਤੇ ਉਹ ਫੈਮਿਲੀ ਵਾਂਗੂ ਹਰੇਕ ਨਾਲ ਰੱਖਦੇ ਆ ਜਿਨ੍ਹਾਂ ਨਾਲ ਉਹਨਾਂ ਨੂੰ ਪਤਾ ਵੀ ਹਾਂ ਯਾਰ ਇਹ ਮੇਰੀ। ਹੁਣ ਮੈਨੂੰ ਨਹੀਂ ਪਤਾ ਉਹ ਬਾਹਰ ਆਪਣੇ ਫਰੈਂਡਸ ਨਾਲ ਕਿਸ ਤਰ੍ਹਾਂ ਰਹਿੰਦੇ ਆ, ਉਹਨਾਂ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਬਟ ਇੰਨਾ ਜ਼ਰੂਰ ਪਤਾ ਕਿ ਵੀ ਉਹ ਸਾਨੂੰ ਵੀ ਬਹੁਤ ਕੰਫਰਟ ਜ਼ੋਨ ਦੇ ਵਿੱਚ ਰੱਖਦੇ ਆ, ਹਨਾ, ਜਦੋਂ ਵੀ ਅਸੀਂ ਮਿਲਦੇ ਆ ਤੇ ਸਾਨੂੰ ਵੀ ਬਹੁਤ ਰਿਸਪੈਕਟ ਦਿੰਦੇ ਆ, ਮਤਲਬ ਸਾ ਮੈਨੂੰ ਬਹੁਤ ਪਿਆਰ ਕਰਦੇ ਆ, ਸਾਡੇ ਨਾਲ ਆਪਸ 'ਚ ਬਹੁਤ।
ਜੀ। ਹੂੰ।
ਜਿਵੇਂ ਕੋਈ ਫਾਦਰ ਸਾਹਿਬ ਦੀ ਰੀਲ ਆ ਜਾਂਦੀ ਸੀ, ਉਹ ਮੈਨੂੰ ਭੇਜ ਦਿੰਦੇ ਇੰਸਟਾਗ੍ਰਾਮ 'ਤੇ, ਯਾਰ ਆਹ ਮੈਨੂੰ ਤੇਰੇ ਡੈਡ ਦਾ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ ਆ, ਜਾਂ ਹਨਾ ਇੱਦਾਂ ਕਰਕੇ ਕਦੇ ਕਦੇ ਜੋਕਸ ਵੀ ਭੇਜ ਦਿੰਦੇ ਹੁੰਦੇ ਸੀਗੇ ਮੈਨੂੰ। ਹਾਂ, ਤੇ ਫਿਰ ਮੈਨੂੰ ਇੱਦਾਂ ਹੁੰਦਾ ਸੀਗਾ, ਮੈਂ ਸ਼ੈਰੀ ਬਾਈ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਇੱਕ ਵਾਰੀ ਮੈਨੂੰ ਫੋਨ ਕੀਤਾ ਉਹਨਾਂ ਨੇ ਤੇ ਮੈਨੂੰ ਫੋਨ ਕਰਕੇ ਕਹਿੰਦੇ, "Bro, I love you bro, bro, I love you so much."
ਓਕੇ।
ਮੈਂ ਕਿਹਾ, "ਭਾਜੀ, ਆਈ ਲਵ you to," ਹਨਾ ਵੀ। ਮੈਂ ਕਿਹਾ, "ਭਾਜੀ, ਇੰਨਾ ਖੜਕਾ ਹੋ ਰਿਹਾ ਵੀ ਤਾਂ ਸਮਝ ਨਹੀਂ ਆ ਰਹੀ ਤੁਹਾਡੀ ਆਵਾਜ਼।" ਉਹਨਾਂ ਦਾ ਫੋਨ ਕੱਟੀ ਜਾਵੇ ਬਾਰ-ਬਾਰ, ਉਹ ਬਾਰ-ਬਾਰ ਫੋਨ ਕੱਟੀ ਜਾਣ, ਆ ਫੋਨ ਕਰੀ ਜਾਣ ਤੇ ਕੱਟੀ ਜਾਵੇ ਫੋਨ ਉਹਨਾਂ ਦਾ। ਮੈਂ ਕਿਹਾ, "ਭਾਜੀ, ਤੁਸੀਂ ਕਿੱਥੇ ਹੋ?" ਉਹ ਕਹਿੰਦਾ, "ਯਾਰ, ਮੈਂ ਤੈਨੂੰ ਬਾਅਦ ਚੋਂ ਕਰਦਾ, ਏਅਰ ਹੋਸਟੈਸ ਆ ਗਈ।" ਮੈਂ ਕਿਹਾ, "ਏਅਰ ਹੋਸਟੈਸ ਆ ਗਈ?" ਕਹਿੰਦਾ, "ਯਾਰ, ਮੈਂ ਫਲਾਈਟ 'ਚੋਂ ਫੋਨ ਕਰ ਰਿਹਾ ਤੈਨੂੰ ਵੀ ਵਾਈਫਾਈ ਲੈ ਕੇ।"
ਓਕੇ।
ਮੈਂ ਮੈਂ ਕਿਹਾ ਮੈਂ ਕਿਹਾ ਮੈਂ ਮੈਂ ਸਮਝ ਗਿਆ ਸੀਗਾ ਵੀ ਭਾਜੀ ਆਪਣੇ ਮੂਡ 'ਚ ਬੈਠੇ ਨੇ, ਤੇ ਮੈਂ ਕਿਹਾ ਵੀਰਾ ਆਪਣੇ ਮੂਡ 'ਚ ਆ ਤਾਂ ਇਸ ਕਰਕੇ ਵੀ ਹਨਾ ਉਹ ਵੀ ਹੁਣ ਮੈਨੂੰ ਫੋਨ ਆਇਆ ਉਹਨਾਂ ਦਾ ਨਾ।
<laughs> ਹਾਂ।
ਤੇ ਮੈਂ ਕਿਹਾ, "ਵੀਰੇ, ਤੁਸੀਂ ਕੋਈ ਨਹੀਂ ਲੈਂਡ ਕਰ ਜਾਓ, ਤੁਸੀਂ ਲੈਂਡ ਕਰਕੇ ਮੈਨੂੰ ਹਨਾ ਫੋਨ ਕਰਿਓ।" "No, no bro, I love you bro." ਮੈਨੂੰ ਫਿਰ ਮੈਸੇਜ ਕਰਨ ਲੱਗ ਗਏ, "ਬ్రో, ਆਈ ਲਵ you," ਹਨਾ। ਮੈਂ ਮੈਂ ਉਹਨਾਂ ਨੂੰ ਮੈਂ ਵੀ ਹਨਾ I shared the same love with him, ਤੇ but he is he is very nice, very very nice person.